ਇੱਕ ਜ਼ਿਮੀਂਦਾਰ ਘਰੋਂ ਗਰੀਬ ਰਾਹਾਂ ਚੱਲ ਪਿਆ, ਜਦੋਂ ਘਰੇ ਕੁਛ ਹੈ ਨਾ। ਉਹਨੇ ਭਾਈ ਸਾਧੂ ਟੱਕਰ ਗਏ ਉਹਨੂੰ, ਬਾਬਾ ਨਾਨਕ, ਭਾਈ ਬਾਲਾ, ਮਰਦਾਨਾ। ਉਹ ਤਾਂ ਮਗਰ ਲੱਗ ਗਿਆ ਵੀ ਜਿੱਥੇ ਖਾਣਗੇ ਉੱਥੇ ਆਪਾਂ ਖਾ ਲਾਂਗੇ। ਘਰੋਂ ਗਰੀਬੀ ਦਾ ਸਤਾਇਆ ਹੋਇਆ। ਜਦੋਂ ਵਗ ਗਿਆ, ਬਾਲਾ ਮਰਦਾਨਾ ਕਹਿੰਦੇ ਜੀ ਇਹਨੂੰ ਕੁਛ ਦੇ ਦਿਓ। ਕਹਿੰਦਾ ਹੰਕਾਰੀ ਹੈ, ਹੰਕਾਰ ਕਰੂ। ਕਹਿੰਦਾ ਜੇ ਆਪਾਂ ਨੂੰ ਦਾਣੇ ਦਿੱਤੇ ਤੇ ਘਰੇ ਜਵਾਕ ਰੱਜ ਲੈਣਗੇ। ਜਦੋਂ ਘਰ ਵਾਲੀ ਤੂੜੀ ਤਾੜੀ ਪਾਉਣ ਲੱਗੀ ਡੰਗਰ ਨੂੰ, ਉਹ ਜਦ ਤੂੜੀ ਪਾਉਣ ਲੱਗੀ, ਉਹਦੇ ਗੁੱਠ 'ਚ ਕਿਤੇ ਹੱਥ ਵੱਜ ਗਿਆ ਬੋਰੀ ਦੇ 'ਚ। ਉਹਨੇ ਖਿੱਚ ਲਈ, ਉਹਦੇ 'ਚ ਕਣਕ ਨਿਕਲੀ। ਉਹਨੇ ਪਿਹਾ ਲਈ, ਜਵਾਕਾਂ ਦਾ ਢਿੱਡ ਭਰ ਗਿਆ। ਦੇਣ ਵਾਲਾ ਤਾਂ ਉਹੀ ਹੈ। ਉਹਨੇ ਭਾਈ 5-4 ਮਹੀਨੇ ਰਿਹਾ ਉਹਨਾਂ ਨਾਲ। ਬਾਲਾ ਤੇ ਮਰਦਾਨਾ ਕਹਿੰਦੇ ਜੀ ਇਹਦੇ ਘਰ ਦਾ ਬੁਰਾ ਹਾਲ ਹੈ, ਕੁਛ ਨਹੀਂ, ਹੰਕਾਰ ਕਰਦਾ, ਕੁਛ ਤਾਂ ਦਿਓ ਉਹਨੂੰ। ਉਹਨੇ ਬਾਬੇ ਨਾਨਕ ਨੇ ਆਪਦੇ ਬੋਹੀਏ ਹੱਥ ਮਾਰ ਕੇ ਗੀਝੇ 'ਚ ਉਹਨੂੰ ਡੱਬੀ ਦੇਤੀ ਸੁਰਮੇ ਦੀ। ਕਹਿੰਦਾ ਲੈ ਭਾਈ, ਜੇ ਕੋਈ ਬਿਮਾਰ ਹੋਇਆ ਨਾ, ਇਹ ਸੁਰਮਾ ਪਾ ਲਈਂ। ਜੇ ਤਾਂ ਅੱਖਾਂ ਵਾਲੇ ਪਾਸੇ, ਸਿਰ ਵਾਲੇ ਪਾਸੇ ਖੜ੍ਹੇ ਨੇ ਜਮਦੂਤ, ਫੇਰ ਤਾਂ ਕਹਿ ਦੀਂ ਵੀ ਇਹਦਾ ਇਲਾਜ ਨਾ ਕਰੋ, ਵੀ ਇਹ ਤਾਂ ਮਰੂਗਾ। ਅਗਲਾ ਇਲਾਜ ਤੋਂ ਪੈਸੇ ਨਹੀਂ ਲਾਊਗਾ, ਉਹਨੇ ਤਾਂ ਮਰਨੀ ਹੈ। ਤੈਨੂੰ ਅਗਲਾ ਕੁਛ ਨਾ ਕੁਛ ਦੇਊਗਾ, ਤੇਰਾ ਕੰਮ ਚੱਲ ਪਊ। ਹੰਕਾਰ ਕਰੀਂ ਨਾ। ਕਹਿੰਦਾ ਚੰਗਾ ਜੀ। ਹਜੇ ਪਿੰਡ 'ਚ ਵੜਦੇ ਹੀ ਐ, ਗੱਲ ਚੱਲੀ ਪੈਂਦੀ, ਕਹਿੰਦਾ ਫਲਾਨੇ ਦਾ ਬੁੜ੍ਹਾ ਤਾਂ ਬਾਹਲਾ ਤੰਗ ਆ ਯਾਰ, ਸਾਹਾਂ ਤੇ ਪਿਆ। ਉਹ ਭਾਈ ਉਹ ਲਿਜਾਣ ਨਾ ਹਸਪਤਾਲ 'ਚ ਵੀ ਬਿੰਦ ਝੱਟ ਦੇ। ਉਹਨੇ ਜਦੋਂ ਪਾਇਆ ਸੁਰਮਾ, ਉਹਦੇ ਪੈਰਾਂ ਵਾਲੇ ਪਾਸੇ ਖੜ੍ਹੇ ਜਮਦੂਤ। ਕਹਿੰਦਾ ਚੱਕੋ ਚੱਕੋ, ਇਲਾਜ ਕਰੋ, ਉਹ ਤਾਂ ਬਚੂਗਾ। ਉਹਨਾਂ ਨੇ ਭਾਈ ਇਲਾਜ ਕਰਾਤਾ, ਬੁੜ੍ਹਾ ਬਚ ਰਿਹਾ। ਬੁੜ੍ਹਾ ਤਾਂ ਬਚ ਗਿਆ। ਬੁੜ੍ਹਾ ਕਹਿੰਦਾ ਵੀ ਉਹਨੂੰ ਸੱਦੋ। ਸੱਦ ਲਿਆ ਬੁੜ੍ਹੇ ਨੇ ਉਹਨੂੰ ਭਾਈ, ਨਾ ਤਾਂ ਕਣਕ ਦਿੱਤੀ, ਨਾਲੇ ਪੈਸੇ ਦਿੱਤੇ। ਕਹਿੰਦਾ ਸੀ ਉਹਦਾ ਸੌਦਾ ਲਿਆ। ਉਹਨੇ ਆਖਿਆ ਵੀ ਚੱਲ ਪਿਆ ਜੁਗਾੜ ਆਪਣਾ ਤਾਂ। ਇਤਨੇ ਭਾਈ ਕਿਸੇ ਗਵਾਂਢੀਆਂ ਦਾ, ਉਹਨਾਂ ਦੀ ਗਵਾਂਢੀ ਦੀ ਬੁੜ੍ਹੀ ਨੂੰ ਤਾਪ ਚੜ੍ਹ ਗਿਆ। ਉਹ ਕਹਿੰਦਾ ਫਲਾਨੇ ਨੂੰ ਫਲਾਨੇ ਨੇ ਦੱਸ ਤੇ ਆਪਾਂ ਲਿਆਈਏ ਸੱਦ ਕੇ, ਆਪਣੀ ਬੁੜ੍ਹੀ ਨੂੰ ਤਾਪ ਨਹੀਂ ਹਟਦਾ। ਵਹਿਮ ਵੀ ਹੁੰਦਾ ਲੋਕਾਂ ਨੂੰ। ਬਾਗੇ ਸੱਦਣ। ਬੁੜ੍ਹੀ ਭਾਈ ਤਾਪ ਨਾਲ ਪਈ ਹੈ। ਉਹਨੇ ਤਾਂ ਪਾਇਆ ਸੁਰਮਾ, ਤੇ ਸਿਰ ਵਾਲੇ ਪਾਸੇ ਖੜ੍ਹੇ ਜਮਦੂਤ। ਕਹਿੰਦਾ ਵੀ ਕਿਸੇ ਪਾਸੇ ਨਾ ਲੈ ਜਾਓ, ਤਾਂ ਘੰਟੇ ਘੜੀ ਦੀ ਹੈ। ਉਹ ਇੰਨੀ ਗੱਲ ਕਹਿ ਕੇ ਹਜੇ ਘਰੇ ਨਹੀਂ ਵੜਿਆ, ਬੁੜ੍ਹੀ ਮਰ ਗਈ। ਭੋਗ ਪੈ ਗਿਆ। ਕਹਿੰਦੇ ਯਾਰ ਉਹ ਕੰਜਰ ਦਿਓ, ਜੇ ਆਪਾਂ ਲੈ ਜਾਂਦੇ, ਆਪਾਂ ਨੂੰ ਲੁੱਟ ਕੇ ਖਾ ਜਾਂਦੇ ਹਸਪਤਾਲਾਂ 'ਚ। ਆਪਾਂ ਨੂੰ ਗਰੀਬ ਨੂੰ ਕੁਛ ਦਈਏ। ਵੀ ਉਹਨਾਂ ਨੇ ਪੈਸਾ ਟਕਾ ਦੇ ਦਿੱਤਾ। ਚੱਲ ਪਿਆ ਜੁਗਾੜ। ਇਤਨੇ ਹੋ ਗਿਆ ਆਪ ਬਿਮਾਰ। ਉਹਨੇ ਜਦੋਂ ਆਪ ਦੇ ਸੁਰਮਾ ਪਾਇਆ ਅੱਖਾਂ 'ਚ, ਉਹਦੇ ਸਿਰ ਵਾਲੇ ਪਾਸੇ ਖੜ੍ਹੇ ਜਮਦੂਤ। ਉਹ ਵੀ ਦੂਜੇ ਪਾਸੇ ਕਰ ਲਿਆ ਸਿਰ। ਅੱਕ ਗਏ ਜਮਦੂਤ। ਸਿਰ ਹੀ ਨਹੀਂ ਕਰਿਆ। ਸਿਰ ਤੋਂ ਬਿਨਾਂ ਜਮਦੂਤ ਜਾਨ ਨਹੀਂ ਕੱਢਦਾ। ਜਾਂ ਅੱਖਾਂ ਵਿੱਚ ਦੀ ਜਾਨ ਕੱਢੂ ਜਾਂ ਮੂੰਹ ਵਿੱਚ ਦੀ। ਬਾਗੇ ਧਰਮਰਾਜ ਕੋਲੇ। ਕਹਿੰਦੇ ਮਾਲਕਾ, ਉਹ ਤਾਂ ਜਾਨੂੰ ਸਿਰ ਹੀ ਨਹੀਂ ਕਰਦਾ ਸਾਡੇ ਕੰਨੀ। ਕਹਿੰਦਾ ਭਾਈ ਚਾਰ ਜਾਣੇ ਵਗ ਜਾਓ। ਚਾਰ ਜਮਦੂਤ ਤੋਰ ਤੇ। ਜਦੋਂ ਭਾਈ ਉਹਨੇ ਦੇਖਿਆ ਵੀ ਇਹ ਤਾਂ ਚਾਰ ਆ ਗਏ, ਉਹ ਦੂਜੇ ਪਾਸੇ ਕਰ ਲਿਆ ਕਰੇ ਸਿਰ। ਗੱਲ ਮੁੱਕਦੀ ਕਰ ਧਰਮਰਾਜ ਨੂੰ ਅੱਠ ਜਮਦੂਤ ਤੋਰਨੇ ਪੈ ਗਏ ਉਹਦੀ ਖਾਤਰ, ਜੇ ਸੁਰਮਾ ਦਿੱਤਾ। ਉਹਨੇ ਭਾਈ ਆਖਿਆ ਵੀ ਹੁਣ ਤਾਂ ਅੱਠ ਆ ਗਏ, ਹੁਣ ਤਾਂ ਮੰਜੇ ਤੇ ਚਾਰ ਚੁਫੇਰਾ ਰੁਕ ਗਿਆ। ਉਹਨੇ ਭਾਈ ਲੱਤਾਂ ਤਾਹਾਂ ਕਰ ਲਈਆਂ, ਸਿਰ ਥੱਲੇ ਕਰ ਲਿਆ।
ਆਲਾ ਕੋਟ ਖੜਾ ਕਰ ਲਿਆ। ਉਧਰ ਹੁਣ ਘਰ ਵਾਲੀ ਆਉਂਦੀ ਆ ਲੜਦੀ, ਥਾਲ ਚੱਕਿਆ ਰੋਟੀ ਵਾਲਾ ਕੋਲੇ। ਕਹਿੰਦੀ ਦੇਖ, ਕੱਲ੍ਹ ਤਾਂ ਕਹਿੰਦਾ ਮੈਂ ਬਿਮਾਰ ਆ, ਬਿਮਾਰ ਆ, ਕਹਿੰਦੀ ਹੁਣ ਬੰਜ ਖੜਾ ਖੜਾ ਦਿਖਾਉਂਦਾ। ਉਹਨੇ ਬਥੇਰਾ ਕਹੀ ਗਿਆ, ਤੂੰ ਮੇਰਾ ਬੰਜ ਹੀ ਖੜਾ ਰਹਿਣ ਦੇ। ਉਹਨੇ ਸੁਣੀ ਨਹੀਂ ਭਈ, ਉਹਨੇ ਤਾਂ ਇੱਕ ਧੱਕਾ ਦਿੱਤਾ। ਜਦੋਂ ਧੱਕਾ ਦਿੱਤਾ, ਜਮਦੂਤ ਨੇ ਸਿਰ ਫੜ ਲਿਆ। ਜਾਂਦਾ ਜਾਂਦਾ ਕਹਿੰਦਾ, ਮੈਂ ਮਰਦਾ ਨਹੀਂ ਤੀ ਇਹਨਾਂ ਤੋਂ, ਤੈਂ ਮਰਵਾਤਾ ਮੈਨੂੰ ਮਾੜੀ ਤੀਵੀਂ ਨੇ। ਕਹਿੰਦਾ ਜੇ ਤਾਂ ਧੱਕਾ ਦਿੱਤਾ ਤਾਂ ਮਰਿਆ ਮੈਂ, ਨਹੀਂ ਅੱਠ ਜਮਦੂਤ ਆ ਗਏ ਤੀ ਮੇਰੀ ਖਾਤਰ, ਅੱਠਾਂ ਤੋਂ ਨਹੀਂ ਰਾਹ ਦਿੰਦਾ ਮੈਂ। ਉਹ ਕੀ ਭਾਈ, ਉਹ ਕਹਿੰਦੀ ਕਿ ਗੱਲ ਕੀ ਹੈ? ਕਹਿੰਦਾ ਗੱਲ ਕੀ ਹੋਣੀ ਤੀ, ਮੈਨੂੰ ਬਾਬੇ ਨਾਨਕ ਨੇ ਡੱਬੀ ਦਿੱਤੀ ਤੀ ਸੁਰਮਾ ਇਹਦੇ 'ਚ, ਜਦੋਂ ਮੈਂ ਪਾ ਲੈਂਦਾ, ਕਹਿੰਦਾ ਮੈਨੂੰ ਦੀਹੀ ਜਾਂਦੇ ਨੇ ਜਮਦੂਤ ਕਿੱਧਰ ਨੇ। ਕਹਿੰਦਾ ਹੁਣ ਮੈਂ ਤਾਂ ਚਾਰ ਵੀ ਸੱਦ ਲਏ, ਅੱਠ ਵੀ ਆ ਗਏ ਤੀ, ਮੈਂ ਤਾਂ ਫਿਰ ਵੀ ਨਹੀਂ ਤੀ ਮਰਦਾ ਜੇ ਤੂੰ ਨਾ ਸਿੱਟਦੀ ਮੈਨੂੰ। ਕਹਿੰਦਾ ਕਿਉਂ? ਕਹਿੰਦਾ ਥੱਲੇ ਤਾਂ ਜਾਨ ਕੱਢ ਨਹੀਂ ਸਕਦੇ ਮੇਰੇ। ਕਹਿੰਦੀ ਕਿੰਨਾ ਕੁ ਚਿਰ ਖੜਾ? ਕਹਿੰਦਾ ਘੰਟੇ ਘੜੀ ਦੀ ਕੰਮ ਹੁੰਦਾ, ਕਹਿੰਦਾ 10-20 ਮਿੰਟਾਂ 'ਚ ਮੁੜ ਜਾਂਦੇ ਅੱਕ ਕੇ, ਵੀ ਅਸਰ ਤਾਂ ਕਰਦਾ ਨਹੀਂ ਇਹ। ਕਹਿੰਦਾ ਹੋਰ ਘੰਟਾ ਘੜੀ ਜਿਉਂਦਾ ਹੁੰਦਾ ਮੈਂ। ਕਹਿੰਦਾ ਹੁਣ ਤਾਂ ਬਸ ਕਹੀ ਗੱਲ। ਕਹਿੰਦੀ ਫਿਰ ਮੈਨੂੰ ਨਹੀਂ ਤੀ ਪਤਾ ਵੀ ਤੂੰ ਆਲਾ ਕੋਟ ਐਂ ਖੜਾਈ ਖੜਾ। ਕਹਿੰਦਾ ਮੈਂ ਆਲਾ ਕੋਟ ਊਂ ਨਹੀਂ ਖੜਾਇਆ ਚੌ ਚੌ, ਜਮਦੂਤ ਨੇ ਖੜਵਾਇਆ।